ਨਹੀਂ ਰੋਣਾ ਕਾਹਤੋਂ ਆ?
ਰੋਣਾ ਨਹੀਂ, ਦੱਸ ਨਾ, ਮਸਾਂ ਤਾਂ ਸੁੱਖਾ ਸੁੱਖ ਸਰਕਾਰ ਜਾਣਾ ਹੈ।
ਰੋਣਾ ਨਹੀਂ ਹੈਗਾ।
ਮਸਾਂ ਤਾਂ ਬਣਾਇਆ ਮਹਾਰਾਜ ਨੇ, ਪਰਮਾਤਮਾ ਨੇ ਮਸਾਂ ਤਾਂ ਸੁਣੀ ਹੈ ਹਨਾ।
ਲਖਵਿੰਦਰ ਕੁੜੀਏ, ਤੇਰੀ ਕੁਜੇ ਵਿੱਚ ਬਾਲਾ ਭਈਆ ਦਿਨ ਸਗਨਾਂ ਦੇ।
ਬਸ ਜੇ ਤਾਂ ਹੁਣ ਇੱਥੇ ਹੁੰਦੇ ਫਿਰ ਤਾਂ ਹੁਣ ਮੱਝਾਂ ਅੰਦਰ ਕਰਦੇ ਹੁੰਦੇ।
ਹਾਂ,
ਬਸ ਹੁਣ ਬਣੇ ਠਣੇ ਖੜੇ ਆ ਅਸੀਂ ਆਇਤ, ਹੁਣ ਤਿਆਰੀਆਂ, ਬਸ ਆਹੀ ਫਰਕ ਆ।
ਅੱਜ ਆਪਾਂ ਪਹੁੰਚੇ ਹਾਂ ਗੁਰਿੰਦਰ ਕੇ ਘਰੇ। ਇਹਨਾਂ ਦੇ ਘਰੇ ਕੋਈ ਚੱਲ ਰਿਹਾ ਪ੍ਰੋਗਰਾਮ। ਇਹਦਾ ਕੁੰਡੇ ਕੰਡੇ ਲਾਈ ਫਿਰਦਾ ਕੰਜਰ ਦੇ। ਇਹਦਾ ਵੀ ਕੰਮ ਚੱਲੀ ਜਾਂਦਾ, ਠੰਡੇ ਠੰਡੇ ਪੀ ਜਾਂਦੇ ਆ। ਗੇ ਵੀ ਕਿਵੇਂ ਆ? ਕੀ ਗੱਲ, ਸੁੱਖ ਸ਼ਾਂਤੀ ਆ? ਠੰਡੇ ਠੰਡੇ ਪੀ ਜਾਂਦੇ ਆ?
ਹਾਂਜੀ ਹਾਂਜੀ।
ਕੀ ਪ੍ਰੋਗਰਾਮ ਆ?
ਗੁਰਿੰਦਰ ਹੀ ਬਾਹਰ ਚੱਲਿਆ ਜੀ।
ਗੁਰਿੰਦਰ ਬਾਹਰ ਜਾਂਦਾਗਾ। ਉਹ ਲਿਆਓ, ਕਿੱਥੇ ਆ ਮੁੰਡਾ? ਦੇਖ ਮਾੜਾ ਜਿਹਾ, ਖੋਲੀ ਗੇਟ, ਕੀ ਗੱਲਬਾਤ ਆ? ਇਹਦਾ ਭਾਈ ਤਿਆਰੀ ਤੋਰੀ ਪੂਰੀ ਖਿੱਚੀ ਫਿਰਦੇ ਆ, ਸੱਚੋ ਹੀ ਬਾਹਰ ਚੱਲਿਆ ਮੁੰਡਾ। ਲੈ ਵੀ ਇਹ ਤਾਂ ਜਾਣ ਦੀ ਕਹਿੰਦੇ ਬਿਲਕੁਲ ਤਿਆਰੀ ਆ। ਲੈ ਵੀ ਤਿਆਰੀ ਪੂਰੀ ਫੁੱਲ ਆ ਵਾਕਿਆ ਹੀ। ਤੇ ਇਧਰ ਭੈਣ ਜਿਹੜੀ ਆ ਮੂੰਹ ਮਿੱਠਾ ਕਰਾ ਰਹੀ ਆ ਸਾਰਿਆਂ ਦਾ। ਤੇ ਪਰਮਾਤਮਾ ਨੇ ਬਹੁਤ ਵਧੀਆ ਸੁਣੀ ਆ। ਮੈਂ ਵੀ ਹੱਥ ਖਾਲੀ ਕਰ ਲਿਆ ਉਹਦੇ। ਹਾਂ, ਤੇ ਕਿੰਨੇ ਸਾਲਾਂ ਬਾਅਦ ਮੰਨ ਕੇ ਚਲੋ ਵੀਜ਼ਾ ਲੱਗਿਆ ਜੀ? ਇੱਕ ਸਾਲ ਬਾਅਦ। ਪਰਮਾਤਮਾ ਨੇ ਬਹੁਤ ਵਧੀਆ ਸੁਣੀ ਆ। ਤੇ ਜਿਹੜੀ ਮੇਨ ਗੱਲ ਆ ਨਾ, gurinderbhullar ਬਾਹਲਾ ਘੈਂਟ ਬੰਦਾ, ਜਿਹੜੀ ਮੇਨ ਵੱਡੀ ਗੱਲ ਆ। ਤੇ ਸਾਰੇ ਯਾਰ ਮਿੱਤਰ ਪਹੁੰਚੇ ਹੋਏ ਆ। ਆ ਬਾਕੀ ਅੰਦਰ ਦਿਖਾ ਦੇ, ਅੰਦਰ ਵੀ ਪ੍ਰੋਗਰਾਮ ਖਾਸਾ ਡਬਲ ਹੀ ਆ। ਕੋਮਲ ਕਿਵੇਂ ਆ?
ਬਹੁਤ ਵਧੀਆ।
ਤੇ ਗੁਰਿੰਦਰ ਕਿਹੜੀ ਕੰਟਰੀ ਚੱਲਿਆ?
ਕੈਨੇਡਾ ਚੱਲਿਆ।
ਤੇ ਉਹ ਕੈਨੇਡਾ ਚੱਲਿਆ, ਤੂੰ ਕੈਨੇਡਾ ਜਾ ਕੇ ਆਇਆ ਹਨਾ? ਕਿਵੇਂ ਆ ਉੱਥੇ ਮਾਹੌਲ?
ਵਧੀਆ ਹੈ ਤਾਂ ਬਹੁਤ।
ਵਧੀਆ ਹੈਗਾ ਲੱਗਦਾ ਪੂਰਾ ਜੀ?
ਪੂਰਾ ਜੀ ਤਾਂ ਇੱਥੇ ਹੀ ਲੱਗਦਾ ਹੈਗਾ।
ਪੂਰਾ ਜੀ ਤਾਂ ਪੰਜਾਬ 'ਚ ਹੀ ਲੱਗਦਾ ਕਹਿੰਦਾ ਹੈ।
ਜੀ ਤਾਂ ਉਰੇ ਹੀ ਲੱਗਦਾ ਹੈਗਾ।
ਤੇ ਬਾਕੀ ਤਿਆਰੀ ਤੁਰੀ ਕਰ ਰਹੇ ਆ ਭਰਾ ਹੁਣੇ। ਅਮਨ, ਕੀ ਹਾਲ ਆ ਮਿੱਠੇ?
ਵਧੀਆ ਜੀ।
ਤੇ ਇੱਕ ਤਾਂ ਰਾਜਾ ਬਾਹਰ ਚਲਿਆ ਗਿਆ ਹਨਾ?
ਹਾਂਜੀ ਹਾਂਜੀ।
ਇੱਕ ਅੱਜ ਗੁਰਿੰਦਰ ਦੀ ਤਿਆਰੀ ਆ।
ਹਾਂਜੀ ਹਾਂਜੀ, ਸਾਰਿਆਂ ਨੇ ਚੱਲਣਾ ਟਾਈਮ ਸਰ।
ਹਾਂ,
ਆਪਣੀ ਵੀ ਵਾਰੀ ਆਜੂ ਸਭ ਦੀ, ਪਰਮਾਤਮਾ ਸੁਣੇ।
ਜਿਹੜੇ ਬੈਗ ਬੂਗ ਆ ਪੂਰੀ ਤਿਆਰੀ ਖਿੱਚੀ ਫਿਰਦੇ ਚੋਬਰ। ਤੇ ਆ ਕਹਿੰਦਾ ਮੈਂ ਕੋਟ ਪਾ ਕੇ ਜਾਣਾ, ਇਹਨੂੰ ਠੰਡ ਬਾਹਲੀ ਲੱਗਦੀ ਆ, ਠੰਡ ਬਾਹਲੀ ਮੰਨਦਾ ਇਹ। ਕਰਨੇ ਕਿਵੇਂ ਆ? ਠੀਕ ਠਾਕ ਆ? ਤੇ ਸਾਰੇ ਜਿਹੜੇ ਆਂਢ ਗੁਆਂਢ, ਭੈਣ ਭਰਾ, ਰਿਸ਼ਤੇਦਾਰ, ਸੱਜਣ ਪਹੁੰਚੇ ਹੋਏ ਨੇ। ਆਹ ਮੁੰਡੇ ਦੀ ਗੱਲ ਕਰਦੇ ਸੀ, ਜੱਟ ਬਲੈਕ ਮੁੰਡਾ ਆ ਆ ਗਿਆ ਚੋਬਰ।
ਆਇਆ ਚੋਬਰਾ, ਕਹਾਂ ਜਾ ਗਰਾਊਂਡ 'ਚ। ਐਵੇਂ ਸਾਰੇ ਜਾਣੇ ਇਕੱਠੇ ਹੋਏ ਵੇ ਆ, ਠੀਕ ਆ। ਤੇ ਆਪਾਂ ਦੱਸਤਾ ਗੁਰਿੰਦਰ ਘੈਂਟ ਮੁੰਡਾ ਗਾ, ਬਹੁਤ ਹੀ ਨੇਚਰ ਵਧੀਆ ਗਾ। ਤੇ ਬਾਕੀ ਆਪਣਾ ਵੀਰ ਜਾ ਰਿਹਾ ਬਾਹਰ ਨੂੰ, ਕੁਛ ਬਾਹਰੋਂ ਆਏ ਹੋਏ ਨੇ। ਸਾਡਾ ਗੋਲਡੀ ਬਾਈ ਇਟਲੀ ਤੋਂ ਆਇਆ ਹੋਇਆ ਹਨਾ ਜੀ?
ਹਾਂ, ਆਏ ਹੋਏ ਆ।
ਬੋਲ ਤਾਂ ਪੈ।
ਆਏ ਹੋਏ ਆ ਵੀ ਇਟਲੀ ਤੋਂ, ਹਾਂ। ਤੇ ਆਹ ਮੁੰਡਾ ਕੋਮਲ ਕੈਨੇਡਾ ਤੋਂ ਆਇਆ ਹੋਇਆ ਗਾ।
ਗੋਲਡੀ ਦੱਸ ਦੇ, ਭਾਰ ਘਟਾਉਣ ਆਇਆ ਵਾ।
ਤੇ ਬਾਕੀ ਤਾਂ ਸਾਰੇ ਚਲੋ ਇੱਧਰ ਲਈ ਆ।
ਇਹ ਵੀ ਕਿਤੋਂ ਆਏ ਗਏ ਆ?
ਇਹਨਾਂ ਨੂੰ ਜਿਹੜੀ ਪੰਜਾਬ ਦੀ ਪੱਕੀ ਪੀਆਰ ਮਿਲੀ ਹੋਈ ਆ।
ਭਗਤ ਹੋਣਾ ਇੱਥੋਂ ਦੇ।
ਹਾਂ, ਇੱਧਰਲੇ ਸਿਟੀ ਜਾਣਾ। ਕਿਵੇਂ ਹਰਜੀਤ ਤੇ ਵੀਰੇ?
ਠੀਕ ਆ, ਠੀਕ ਆ, ਵਧੀਆ।
ਤੇ ਗੁਰਿੰਦਰ ਕਿਵੇਂ ਦਾ ਮੁੰਡਾ ਤੁਹਾਡੇ ਹਿਸਾਬ ਨਾਲ?
ਗੁਰਿੰਦਰ ਪੂਰਾ ਗੁੱਡ ਬੰਦਾ।
ਹੈਂ? ਘੈਂਟ ਆ?
ਪੂਰਾ।
ਗੱਲਬਾਤ ਮੰਨਦਾ ਪੂਰੀ?
ਹਾਂ ਹਾਂ, ਪੂਰੀ।
ਜਿਵੇਂ ਅੱਜ ਕੱਲ੍ਹ ਦੇ ਮੁੰਡੇ ਚਲੋ ਹਨਾ ਵੀ ਸੁਣਦੇ ਨੀਗੇ।
ਨਹੀਂ ਨਹੀਂ, ਇਹ ਤਾਂ ਪੂਰੀ ਸੁਣਦਾ। ਅੱਜ ਤੱਕ ਜਿਹੜੀ ਆਪਾਂ ਇਹਨੂੰ ਕਹੀ ਆ, ਆਪਣਾ ਕਹਿਣਾ ਮੋੜਿਆ ਹੀ ਨਹੀਂ।
ਹੂੰ ਠੀਕ ਆ।
ਹਾਂ।
ਇਹਦੀ ਨਹੀਂ, ਇਹਦੀ ਨਹੀਂ ਕਿੱਧਰ ਇਹਦੀ ਲੈਣੀ ਇੰਟਰਵਿਊ।
ਯਾਰ ਪਹਿਲੀ ਗੱਲ ਆ, ਜਿਹੜੇ ਸਾਰੇ ਮੁੰਡੇ ਆ, ਜਿਹੜਾ ਗੁਰਿੰਦਰ ਦਾ ਗਰੁੱਪ ਆ, ਬਿਨਾਂ ਨਸ਼ੇ ਪੱਤੇ ਤੋਂ ਆ, ਇਕੱਲੇ ਬਰਗਰਾਂ ਵਾਲੀ ਆ ਸਾਰੇ ਇਹ ਮੇਰੇ ਹਿਸਾਬ ਨਾਲ।
ਇਹ ਤਾਂ ਸਭ ਤੋਂ ਵੱਡਾ ਨਸ਼ਾ। ਸਹੀ ਗੱਲ, ਸਭ ਤੋਂ ਵੱਡਾ।
ਕਹਿੰਦੇ ਜਿਹੜਾ ਬਰਗਰਾਂ ਦਾ ਨਸ਼ਾ ਸਾਰਿਆਂ ਨਾਲੋਂ ਵੱਡਾ ਨਸ਼ਾ ਹੈਗਾ। ਤੇ ਬਾਕੀ ਕੱਲਾ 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 ਮੁੰਡਾ ਹੈਗਾ, ਪੂਰੀ ਘੈਂਟ ਕੋਠੀ ਕੋਠੀ ਪਾਈ ਹੋਈ ਆ, ਗੱਲਬਾਤ ਪੂਰੀ ਆ।
ਆਹ ਬਾਲੀ ਖਾਂਦਾ ਮੁੰਡਾ।
ਗੁਰਿੰਦਰ ਫਿਰ ਕੀ ਕਹਿਣਾ ਚਾਹੋਗੇ ਜੀ, ਜਿਹੜੇ ਆਹ ਦਿਨ ਆ, ਆਹ ਟਾਈਮ ਆ, ਕਿਵੇਂ ਲੱਗਦਾ ਫਿਰ?
ਮੈਸੇਜ
ਆਹ ਟਾਈਮ ਬਸ ਜੇ ਤਾਂ ਹੁਣ ਇੱਥੇ ਹੁੰਦੇ ਫਿਰ ਤਾਂ ਹੁਣ ਮੱਝਾਂ ਅੰਦਰ ਕਰਦੇ ਹੁੰਦੇ।
ਖੁੱਲ ਕੇ ਦੱਸ
ਹਾਂ,
ਬਸ ਹੁਣ ਬਣੇ ਠਣੇ ਖੜੇ ਆ ਜੀ, ਆਏ ਤਾਂ ਹੁਣ ਤਿਆਰੀਆਂ, ਬਸ ਆਹੀ ਫਰਕ ਆ ਬਸ।
ਨਾ, ਪਿੰਡ ਦਿਲ ਚੋਂ ਨਿਕਲਦਾ।
ਹਾਂ, ਪਿੰਡ ਨਹੀਂ ਦਿਲ ਚ ਨਿਕਲਦਾ। ਆਹ ਖੁਰਨੀਆਂ ਵਿਹਲੀਆਂ ਹੋ ਗਈਆਂ ਹੁਣ ਤਾਂ।
ਜਿਹੜੀ ਮੇਨ ਗੱਲ ਆ ਨਾ, ਜਿਹੜਾ ਆਪਣਾ ਗੁਰਿੰਦਰ ਵੀਰਾ ਗਾ, ਘਰਦਿਆਂ ਦੇ ਵੀ ਆਖੇ ਲੱਗਦਾ, ਆਂਢ ਗੁਆਂਢ ਦੇ ਵੀ ਆਖੇ ਲੱਗਦਾ, ਤੇ ਬਾਕੀ ਪਸ਼ੂਆਂ ਦਾ ਕੰਮ ਕਾਰ ਵੀ ਸਾਰਾ ਆਪ ਹੀ ਸਾਂਭਦਾ ਗਾ। ਮਿਹਨਤੀ ਪੁੱਤ ਆ, ਮਿਹਨਤੀ ਪੁੱਤ ਪੂਰਾ ਜੀ।
ਉਹ ਮੇਰਾ ਇੱਕ ਬੰਦਾ ਆ ਗਿਆ, ਪਾਰਟਨਰ ਆ ਗਿਆ ਮੇਰਾ।
ਪਾਰਟਨਰ ਇਹ ਕਿਹੜੇ ਮੁਲਕ ਚੋਂ ਆਇਆ ਵਾ? ਆਹ ਚੋਬਰ ਵੀ ਥੋੜਾ ਜਿਹਾ ਲੇਟ ਹੋ ਗਿਆ ਸੀਗਾ।
ਇਹ ਦੁਬਈ ਦੇ ਏਅਰਪੋਰਟ ਤੇ ਕੰਮ ਕਰਦਾ।
ਪਹੁੰਚ ਗਏ ਟਾਈਮ ਨਾਲ।
ਦੁਬਈ ਦੇ ਏਅਰਪੋਰਟ ਤੇ ਕੰਮ ਕਰਦਾ ਗਾ। ਠੀਕ ਆ, ਨਹੀਂ ਗੱਲਬਾਤ ਪੂਰੀ ਆ ਯਾਰ, ਲੱਗਦਾ ਵੀ ਹੈਗਾ। ਇੱਧਰ ਗਰਮੀ ਕਿਵੇਂ ਲੱਗਦੀ ਤੁਹਾਨੂੰ?
ਇੱਧਰ ਤਾਂ ਬਾਹਲੀ ਆ, ਇੱਧਰ ਬਾਹਲੀ ਆ।
ਇੱਧਰ ਬੜੀ ਆ ਦੁਬਈ ਨਾਲੋਂ?
ਦਵਾਈ ਨਾਲ ਬਾਹਲੀ ਜ਼ਿਆਦੇ ਇੱਧਰ।
ਇਹ ਫਿਰ ਏਅਰਪੋਰਟ ਤੇ ਕੰਮ ਕਰਦਾ ਕਰਕੇ ਨਾ ਫਿਰ ਉਹ
ਏਸੀ 'ਚ ਰਹੀਦਾ।
ਏਸੀ 'ਚ ਰਹੀਦਾ ਗਾ। ਸਹੀ ਆ।
ਜਕਾਰਾ ਲਾਉਣ।
ਇੱਕ ਮਿੰਟ, ਇੱਕ ਮਿੰਟ, ਸਰੋਪਾ ਪਾਉਣੇ ਆ ਪਹਿਲਾਂ।
ਮੈਂ ਕਹਾਂ ਤੂੰ ਕਹਿੰਦਾ ਬੋਲੀ।
ਸੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਜੀ
ਜਕਾਰਾ ਬਈ।
ਲੈ ਵੀ ਮਿੱਤਰਾ, ਤੂੰ ਨਾ ਲੇਟ ਹੋ ਜੀ ਆਪਦਾ, ਬਾਕੀ ਤਾਂ ਵਿਹਲੇ ਆ, ਠੀਕ ਆ ਨਾ? ਆਪਦਾ ਤੇਰੇ ਤੋਂ ਨੀ ਖਿੱਚ ਲਾ।
ਮਿਲਦੇ ਆ ਅਗਲੇ ਬੰਦੇ ਜਿਹਨੇ ਹੁਣ ਗਾਂਹ ਗਿਆ ਅਗਲੇ ਸਾਲ, ਇਹਨੇ ਜਾਣਾ ਹੁਣ ਅੱਗੇ।
ਇਹਨੇ ਜਾਣਾ ਬਈ ਗਾਂਹ ਨੂੰ ਆ ਦੇ।
ਅਮਨਦੀਪ ਨੇ ਜਾਣਾਗਾ। ਆ ਚੋਬਰ ਸ਼ੋਰ ਕੀ ਨਾ ਪੁੱਤ ਦਾ?
ਗੁਰਾਂਸ਼ ਸਿੰਘ ਹਨਾ ਵੀ।
ਨੌ ਹੀ ਕਿੰਨਾ ਘੈਂਟ ਆ ਯਾਰ, ਗੁਰਅੰਸ਼ ਸਿੰਘ ਧਾਲੀਵਾਲ।
ਇਹਦੇ ਵਿਆਹ ਵੇਲੇ ਆਊਗਾ ਹੁਣ।
ਨਹੀਂ ਨਹੀਂ, ਪਹਿਲਾਂ ਗੇੜਾ ਮਾਰਨਾ ਬਾਬੇ, ਠੀਕ ਆ ਨਾ? ਇਹ ਜਿਹੀ ਗੱਲ ਨਹੀਂ ਕਰਨੀ ਗੀ।
ਵਿਆਹ ਵੇਲੇ ਨਹੀਂ ਆਉਣਾ, ਅੱਗੋਂ ਆਵਾਂਗੇ।
ਤਕਦੀਰ ਗੋਈਆਂ ਕਿੱਥੇ ਗੋਈਆਂ?
ਹੂੰ।
ਪਾਪਾ ਤੇਰਾ ਪਾਪਾ।
ਗੱਲਾਂ ਗੁੱਲਾਂ ਕਰ ਲੋ, ਕੋਈ ਗੱਲ ਨਹੀਂ।
ਲਵਾ ਲਓ। ਇੱਧਰ ਹੋ ਜਾ ਤੁਸੀਂ ਸਾਰੇ, ਮੇਰੀ ਫੋਟੋ ਆ ਗਈ।
ਅੰਦਰ ਜਾ ਕੇ ਫੋਨ ਫਾਨ ਨਾ ਲਿਆ ਚੰਗਾ, ਭੁੱਲਣਾ ਜਾਈ ਬੁੜੀਆਂ ਨੂੰ ਐਵੇਂ।
ਫੋਨ ਨਹੀਂ ਚਾਹੀਦਾ, ਟੱਪਾ ਨਹੀਂ ਚਾਹੀਦਾ।
ਨਹੀਂ, ਹੋਰ ਕੁਛ ਨਹੀਂ ਚਾਹੀਦਾ, ਬਸ ਕੱਲਾ ਫੋਨ ਹੀ ਚਾਹੀਦਾ ਤੇਰਾ ਆਉਣਾ। ਉਹ ਤਾਂ ਸਾਨੂੰ ਪਤਾ ਵੀ ਉਹਦੇ ਟਾਈਮ ਹੈ ਨਹੀਂ, ਪਰ ਫੇਰ ਵੀ ਜਿੱਦੇ ਤੁਹਾਡੇ ਦੋ ਮਿੰਟ ਲੱਗੇ, ਠੀਕ ਆ।
ਹਾਂਜੀ ਹਾਂਜੀ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਆ ਜਾ।
ਕਰਾ ਲਓ,
ਜਾਣਾ ਹੀ ਜਾਣਾ।
ਕਰਾ ਲਓ ਸਰ ਫੋਟੋ ਤੁਸੀਂ। ਚਲੋ ਕਰਾ ਲਓ ਫੋਟੋ ਕੋਈ ਨਾ।
ਵੀਡੀਓ ਪਰੇ ਕਰ ਲਓ ਮੈਂ ਨੀਚੇ ਬੜੂਗਾ ਆ ਜਾਣ ਦੁਬਾਰਾ ਵੀਡੀਓ ਬਣਾ ਦੇ ਮੈਂ।
ਆਉਂਦਾ ਭੋਲਾ।
ਨੇ ਪਾਰ ਕੀਤੇ, ਨੱਕ ਵਿੱਡਾ ਹੋ ਗਿਆ, ਹੁਣ ਰੋਣ ਲੱਗ ਗਈ। ਲੈ ਦੱਸੋ, ਰੋਣਾ ਨਹੀਂਗਾ।
ਨਹੀਂ ਨਹੀਂ, ਦੋ ਮਹੀਨਿਆਂ ਨੂੰ ਤਾਂ ਆ ਜਾਣਾ। ਨਹੀਂ, ਰੋਣਾ ਕਾਹਤੋਂ ਆ?
ਰੋਣਾ ਨਹੀਂ, ਦੱਸ ਲੈ, ਮਸਾਂ ਦਾ ਸੁੱਖਾ ਸੁੱਖ ਸਰਕਾ ਜਾਣਾ ਆ।
ਰੋਣਾ ਨਹੀਂ ਹੈਗਾ।
ਮਸਾਂ ਤਾਂ ਬਣਾਇਆ ਮਹਾਰਾਜ ਨੇ, ਪਰਮਾਤਮਾ ਨੇ ਮਸਾਂ ਤਾਂ ਸੁਣੀ ਆ ਹਨਾ, ਬਾਬੇ ਭਾਈ ਭਗਤ ਨੇ। ਰੋਣਾ ਨਹੀਂ ਗਾ, ਰੋਣਾ ਨਹੀਂ, ਰੋਣਾ ਨਹੀਂ।
ਦੋ ਮਹੀਨਿਆਂ ਨੂੰ ਤਾਂ ਆ ਜਾਣਾ ਯਾਰ, ਰੋਣੇ ਕਾਹਤੋਂ ਆ?
ਮਗਰ ਇਹ ਤਾਂ ਤੁਸੀਂ ਬਣ ਜਾਣਾ।
ਕੱਲੀ ਉਹਦਾ ਟਿਕਟ ਹੀ ਲੈਣੀ ਆ।
ਆ ਜਾ ਵੀਰੇ।
ਨਹੀਂ, ਇਕੱਠੇ ਹੋ ਤਾਂ ਜਾਣੇ ਹੀ ਆ ਹੁਣ ਦੋ ਮਹੀਨਿਆਂ ਨੂੰ। ਰੋਣਾ ਨਹੀਂ ਹੈਗਾ ਹੁਣ, ਦੋ ਮਹੀਨੇ ਤਾਂ ਇਕੱਠੇ ਹੋ ਜਾਣਾ ਸਾਰਿਆਂ ਨੇ।
ਨਾਲੇ ਰੋਣਾ
ਵਿਆਹ ਤੇ ਰੌਣਕਾਂ ਲੱਗਣਗੀਆਂ।
ਗੱਡੀ 'ਚ ਬੈਠ ਕੇ, ਗੱਡੀ 'ਚ ਉੱਥੇ ਗੱਡੀ 'ਚ ਬੈਠ ਕੇ ਫਿਰ ਅਰਮਾਨ ਆ ਜਾ।
ਲੈ ਵੀ ਗੁਰਿੰਦਰ, ਹੋਰ ਕੋਈ ਭਾਵੇਂ ਤੈਨੂੰ ਫੋਨ ਲਾਵੇ ਜਾਂ ਨਾ ਲਾਵੇ, ਸਾਡਾ ਕਰਨਾ ਯਾਰ ਤੈਨੂੰ ਫੋਨ ਜ਼ਰੂਰ ਲਾਊਗਾ, ਹਨਾ ਬਈ?
ਇਹਨੇ ਇਹਨੇ ਕਹਿੰਦਾ ਅੱਜ ਵੀ ਨੰਬਰ ਨੰਬਰ ਮੈਨੂੰ ਭੇਜ ਦੇ ਪਹਿਲਾਂ।
ਚੱਕ ਇਹਨੇ ਪਹਿਲਾਂ ਸਾਰਿਆਂ ਨੂੰ ਪਹਿਲਾਂ ਕਹਿਤਾ ਵੀ ਜਿਹੜਾ ਮੈਨੂੰ ਉਧਰਲਾ ਨੰਬਰ ਆ ਭੇਜ ਦੀ।
ਤੇ ਮੈਨੂੰ ਲੈ ਜੀ, ਕਹਿੰਦਾ ਕਹਿੰਦਾ ਮੈਂ ਲੈ ਜੀ ਬਾਹਰ। ਹਾਂ ਹਾਂ ਹਾਂ, ਕਹਿੰਦਾ ਮੈਨੂੰ ਫੋਨ ਲਾ ਲਿਆ ਕਰੀ, ਹਨਾ? ਫੋਨ ਲਾਇਆ ਕਰੂ ਤੈਨੂੰ।
ਘੋੜੀ ਲਿਆਵਾਂਗੇ ਫਿਰ ਹੋਰ ਇੱਕ, ਠੀਕ ਹੈ? ਲੱਭੀ ਚੱਲੀ, ਠੀਕ ਹੈ? ਘੋੜੀ ਲਿਆਵਾਂਗੇ ਆਪਾਂ, ਠੀਕ ਹੈ?
ਘੋੜੀ ਲੈਣੀ ਆ? ਘੋੜੀ।
ਲਿਆਵਾਂਗੇ ਘੋੜੀ।
Pavittar Singh Dhaliwal, son of Dilpreet Singh Dhaliwal.
Lakhwinder ਕੁੜੀਏ ਤੇਰੀ ਕੁਜੇ ਵਿੱਚ ਬਾਲਾ ਭਈਆ, ਦਿਨ ਸਗਨਾਂ ਦੇ ਸਗਨਾਂ ਨਾਲ ਮਨਾ ਲੈ ਭਈਆ, ਦਿਨ ਸਗਨਾਂ ਦੇ।
ਕੁੜੀਏ ਤੇਲ ਕੁੱਜੇ ਵਿੱਚ ਪਾ ਲੈ ਨੀ ਦਿਨ ਸਗਨਾਂ ਦੇ, ਸਗਨਾਂ ਦੇ ਦੀਪ ਮਨਾ ਲੈ ਨੀ ਦਿਨ ਸਗਨਾਂ ਦੇ।
ਲੈ ਲੈ ਲੈ।
ਹੂੰ ਹੂੰ
ਲੈ ਚੱਲ ਕੋਈ ਨੀ, ਚਾਚਾ ਕੇਲਾ ਜਾਂਦਾ ਚਾਚਾ ਰੁਪਈਏ ਦਾ ਪਤਾ ਨਹੀਂ ਲੈ ਲੈ ਲੈ।
ਹੂੰ।
ਲੈ।
ਨਹੀਂ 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 ਨਹੀਂ, ਤੀਜੀ ਲਿਆਵਾਂਗੇ ਆਪਾਂ, ਠੀਕ ਹੈ? ਗੈਬੀ ਲੈ ਫੜ।
ਇਹ ਤਾਂ ਆਪਣੇ ਵਾਲੀ ਆ,
ਲੈ।
ਦਾਦਰ ਨਹੀਂ ਹੈਗੀ।
ਗੁਰਾਂਸ਼। ਨਹੀਂ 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 ਨਹੀਂ। ਹਾਂ, ਜੇਬ ਚ ਪਾ ਦੇ, ਜੇਬ ਚ, ਜੇਬ ਚ ਪਾ ਲਾ। ਕੱਟਣਾ ਨਹੀਂ।
ਇਹ ਜਿਹੜੇ ਤੈਨੂੰ ਗੁਰਿੰਦਰਾ ਬਣਿਆ ਨਾ ਵੰਡ ਜਾ, ਉਧਰ ਕੋਈ ਕੰਮ ਨਹੀਂ ਆਉਣਗੇ, ਇੱਧਰ ਹੀ ਵੰਡ ਜਾ ਤਾਂ। ਹੂੰ।
ਇਹ ਘਰ ਨਹੀਂ ਗਿਆ ਓਏ, ਇਹ ਘਰ ਨਹੀਂ ਪਾਉਣਾ, ਨੈਟ ਬੈਗ ਪਾਉਣਾ। ਜੀਵੀ ਕਿੰਨੇ ਜੀਵੀ ਪੈਣਗੀਆਂ ਹੁਣ? ਨੈਟ ਬੈਗ ਹਨਾ ਇਕੱਠਾ। ਜੋਤ ਕਿੱਥੇ?
ਕਿਹੜਾ ਕਹਿੰਦਾ ਤੂੰ? ਮੈਂ ਉਹ ਮੰਨ ਨਹੀਂ ਸਕਦਾ। ਠੀਕ ਆ ਯਾਰ, ਬਾਹਲਾ ਨਹੀਂ ਬਰਬਰੀ ਆਉਂਦੀ ਪੂਰੇ।
ਲੈ ਵੀ ਸਿਰਫ ਹੁਣ ਇੱਕ ਦੋ ਮਿੰਟ ਹੀ ਰਹਿ ਗਏ ਆ ਤੇ ਬਾਈ ਦੀ ਪੂਰੀ ਤਿਆਰੀ ਆ। ਸਾਰੇ ਯਾਰ ਮਿੱਤਰ ਸੱਜਣ ਖੁਸ਼ੀ ਦੇ ਮੌਕੇ ਤੇ ਪਹੁੰਚੇ ਹੋਏ ਨੇ।
ਲੱਗਿਆ ਚੜਨ ਲੱਗਿਆ ਜਹਾਜ਼ ਲੈਣ ਕਾ।
ਦੇਖੀ ਫਿਰ ਤੇ ਹਸਤਾ ਨਹੀਂ ਹੈ।
ਗੋਲਡੀ ਦੇਖ, ਉਹ ਜੂਮ ਜੂਮ ਕਰਦਾ ਤੂੰ। ਗੋਲਡੀ ਮੜਾ
ਪਾਸੇ ਹੋ ਜਾ, ਬਰਬਰੀ ਹੁਣ ਕਹੀ ਜਾਂਦੇ ਆ, ਪਾਸੇ ਹੋ ਜਾ।
ਕਰਦੇ ਮੜਾ।
ਗੋਲਡੀ ਦੀ ਪੂਰੀ ਮੰਗ ਆ, ਗੋਲਡੀ ਗੋਲਡੀ ਹੁੰਦੀ ਆ।
ਆ ਪੈਸੇ ਚਾਚੂ ਨੂੰ ਦੇ ਦੇ।
ਚਾਚੂ ਫੇਰ ਹੀ ਫੋਨ ਫਾਨ ਲਾਇਆ ਤੂੰ ਨਹੀਂ, ਚਾਚੂ ਨੂੰ ਯਾਦ ਕਰਾਂਗੇ ਤਾਂ ਹਨਾ ਚਾਚੂ।
ਪਰਮਾਤਮਾ ਨੇ ਬਹੁਤ ਲੰਬੇ ਟਾਈਮ ਬਾਅਦ ਜਿਹੜੇ gurinderbhullar ਤੇ ਕਿਰਪਾ ਕਰੀ ਆ, ਵੀਜ਼ਾ ਲਵਾਇਆ ਇਹਦਾ ਬਾਈ ਦਾ।
ਆ ਗਿਆ ਆ ਗਿਆ। ਦਿੱਲੀ ਦਾ ਦਿੱਲੀ ਕੌਣ ਆਊ? ਦਿੱਲੀ ਦਾ ਚੱਲ ਕੇ ਲਾ ਗਿਆ।
ਧਰਨੇ ਵਾਲੇ ਇਹੀ ਰਹੀ ਜਾਂਦੇ।
ਫੋਨ ਲਾ ਲਈ।
ਆ ਬੰਦ ਕਰ ਗਾਣੇ ਗੁਣੇ ਲਾ ਦੀ ਪਰਦੇਸੀ ਵਿਰੋਧੀ।
ਚੱਜ ਨਾਲ ਮਿਲ ਲਾ ਬੇਟੇ, ਉਧਰ ਵੀ ਮਿਲ ਲਾ।
ਖੁੱਦੂ ਗੱਲਾਂ ਕਰਦਾ।
ਚਲ ਗੋਲਡੀ। ਹਾਂ।
ਸੀਜ਼ਨ ਲਾਵਾਂਗੇ ਫਿਰ ਜਾ ਕੇ, ਫਿਰ ਉਧਰੋਂ ਮਸ਼ੀਨ ਭੇਜੂਗੀ।
ਬਾ ਠੀਕ।
ਮਿਲਦੇ ਮਿੱਠੇ ਬਾਅਦ ਚ।
ਹਾਂਜੀ।
ਮਿਲ ਲਾ ਹੁਣ ਹੋਰ।
ਉਹ ਦੂਜੀ ਰੋਡ ਬਣਾਉਣੀ ਆ ਭਰਾਵਾ।
ਕੈਨੇਡਾ ਬਣਾ ਦੇ।
ਕੋਈ ਗੱਲ ਨਹੀਂ।
ਚਾਬੀ ਦੇ ਜਾ ਇਹਨੂੰ ਗੱਡੀ ਦੇ ਵਿੱਚ। ਆ ਪਾਣੀ ਅੰਦਰ ਕਰ ਦੇ। ਚਾਰੇ ਦਾ ਆ ਲੈ ਕੇ ਜਾਣਾ।
ਚਲੋ ਵੀ ਘਰਾਂ ਨੂੰ ਚਲੋ, ਮਗਰੇ ਗੁਰਿੰਦਰ ਦੇ ਆਪਦੇ ਆਪਦੇ ਨੂੰ।